ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਆਪਾਂ ਪਿੰਡ ਭੂੰਦੜ ਵਿਖੇ ਪਹੁੰਚੇ ਹਾਂ। ਇਹ ਜਿਹੜਾ ਪਿੰਡ ਪੈਂਦਾ ਮੁਕਤਸਰ ਤੇ ਮਲੋਟ ਦੇ ਵਿਚਕਾਰ ਪੈ ਜਾਂਦਾ ਹੈ। ਇੱਥੇ ਧੰਨ ਧੰਨ ਬਾਬਾ ਭੂੰਦੜ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਦਾ ਬਹੁਤ ਸੋਹਣਾ ਇਤਿਹਾਸ ਹੈ ਤੇ ਇੱਥੇ ਮੇਲਾ ਵੀ ਲੱਗਦਾ ਵਿਸਾਖੀ ਦਾ, ਕਾਫੀ ਭਾਰੀ ਗਿਣਤੀ ਦੇ ਵਿੱਚ ਲੋਕ ਆਉਂਦੇ, ਬਹੁਤ ਜ਼ਿਆਦਾ ਇਕੱਠ ਹੁੰਦਾ। ਤੇ ਬਾਕੀ ਇਸ ਦਾ ਜਿਹੜਾ ਇਤਿਹਾਸ ਹੈ ਉਹ ਆਪਾਂ ਬਾਬਾ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਇਹਦਾ ਇਤਿਹਾਸ ਹੈ, ਕਿਸ ਤਰ੍ਹਾਂ ਦੀ ਗੱਲਬਾਤ ਹੈ, ਕਿਉਂਕਿ ਜਿੱਥੋਂ ਕੁ ਤੱਕ ਮੈਨੂੰ ਪਤਾ ਚੱਲਿਆ ਕਿ ਬਾਬਾ ਜੀ ਪੰਜ ਸੌ ਸਾਲ ਦੀ ਉਮਰ ਸੀ ਬਾਬਾ ਭੂੰਦੜ ਸਾਹਿਬ ਜੀ ਦੀ, ਤੇ ਉਹ Guru ਨਾਨਕ ਦੇਵ ਜੀ ਦੇ ਸਮੇਂ ਤੋਂ ਇੱਥੇ ਵੇਟ ਕਰ ਰਹੇ ਸੀ Guru ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ। ਜੋ ਵੀ ਪੂਰਾ ਇਤਿਹਾਸ ਜਾਂ ਹਿਸਟਰੀ ਆਪਾਂ ਗੱਲਬਾਤ ਕਰਵਾਉਂਦੇ ਹਾਂ ਤੁਹਾਡੀ।
Guru ਰੂਪ ਸਾਧ ਸੰਗਤ ਜੀ, ਇੱਥੋਂ ਦਾ ਜੋ ਇਤਿਹਾਸ ਹੈ, ਇੱਥੇ ਜੋ ਸਾਧ ਸੰਗਤ ਜੀ ਬਾਬਾ ਭੂੰਦੜ ਸਾਹਿਬ ਜੀ ਰਹਿੰਦੇ ਸਨ, ਇਤਿਹਾਸ ਵਿੱਚ ਉਹਨਾਂ ਦਾ ਨਾਮ ਬਾਬਾ ਭੂੰਦੜ ਦੀਵਾਨਾ ਕਰਕੇ ਆਉਂਦਾ ਹੈ। ਸੋ ਜਿਸ ਵੇਲੇ Guru ਸਾਹਿਬ ਜੀ ਇੱਥੇ ਆਏ, ਬਾਬਾ ਭੂੰਦੜ ਸਾਹਿਬ ਜੀ Guru ਨਾਨਕ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਜੋ Guru ਸਾਹਿਬ ਜੀ ਨੂੰ ਉਡੀਕ ਰਹੇ ਸਨ, ਤੇ ਜਿਸ ਵੇਲੇ ਇੱਥੇ ਆਏ, Guru ਸਾਹਿਬ ਜੀ ਨਾਲ ਬਹੁਤ ਸਾਰੇ ਬਚਨ ਬਿਲਾਸ ਹੋਏ ਤੇ ਬਾਬਾ ਜੀ ਨੇ Guru ਸਾਹਿਬ ਜੀ ਨੂੰ ਦੁੱਧ ਪਿਲਾਇਆ, ਬਚਨ ਬਿਲਾਸ ਕੀਤੇ, ਵਾਰ ਹੋਏ ਕਿ ਬਾਬਾ ਜੀ ਬੜੇ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਤੁਹਾਡੀ ਭਗਤੀ ਬੜੀ ਆ, ਵੀ ਇੱਥੇ ਤੁਹਾਨੂੰ Guru ਨਾਨਕ ਸਾਹਿਬ ਜੀ ਵੀ ਆਏ ਆ। ਸੱਤਵੇਂ ਪਾਤਸ਼ਾਹ Guru ਸਾਹਿਬ ਮਹਾਰਾਜ ਜੀ, Guru ਹਰਰਾਏ ਸਾਹਿਬ ਸੱਤਵੇਂ ਪਾਤਸ਼ਾਹ ਉਹ ਆਏ ਆ। ਇਸ ਤਰ੍ਹਾਂ ਦਸਵੇਂ ਪਾਤਸ਼ਾਹ Guru ਸਾਹਿਬ ਜੀ ਵੀ ਆਏ ਆ। ਇੱਥੇ ਬਾਬਾ ਭੂੰਦੜ ਸਾਹਿਬ ਜੀ ਨੇ ਜਿਸ ਵੇਲੇ ਦੁੱਧ ਪਿਆਇਆ, ਬਚਨ ਬਿਲਾਸ ਕੀਤੇ, ਵਰ ਪ੍ਰਾਪਤ ਕੀਤੇ ਤੇ ਵਿਸਾਖੀ ਜਿਹੜੀ ਆ ਇੱਕ ਦਿਨ ਪਹਿਲਾਂ ਦਾ ਵਰ ਦਿੱਤਾ ਵੀ ਬਾਬਾ ਜੀ ਤੁਹਾਡੀ ਜਿਹੜੀ ਵਿਸਾਖੀ ਆ ਇੱਕ ਦਿਨ ਪਹਿਲਾਂ ਲੱਗਿਆ ਕਰੇਗੀ।
ਪੂਰੇ punjab
ਸੋ punjab ਭਰ ਤੋਂ ਜਿਹੜੀ ਵਿਸਾਖੀ ਲੱਗਦੀ ਹੈ ਤਕਰੀਬਨ ਉਹ ਇੱਕ ਦਿਨ ਇੱਥੇ ਪਹਿਲਾਂ ਲੱਗਦੀ ਆ। ਨਗਰ ਕੀਰਤਨ ਹੁੰਦਾ ਚਾਰ ਚੁਫੇਰੇ ਪਿੰਡਾਂ ਵਿੱਚ, ਸੰਗਤਾਂ ਸਹਿਯੋਗ ਦਿੰਦੀਆਂ ਨੇ, ਆਉਂਦੀਆਂ ਨੇ, ਜਿਨ੍ਹਾਂ ਦੀਆਂ ਮਨੋ ਭਾਵਨਾਵਾਂ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਉਹ ਸੰਗਤਾਂ ਹੁੰਮ ਹੁਮਾ ਕੇ ਇੱਥੇ ਵਿਸਾਖੀ ਤੇ ਆਉਂਦੀਆਂ ਹਨ। ਸੋ ਬਾਬਾ ਜੀ ਦਾ ਵਰ ਸੀ ਵੀ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਦੁੱਧ ਪੁੱਤਰਾਂ ਦੀਆਂ ਦਾਤਾਂ ਵੀ ਇੱਥੇ ਜੋ ਮਹਾਰਾਜ ਦੀ ਕਿਰਪਾ ਨਾਲ ਪ੍ਰਾਪਤ ਹੁੰਦੀਆਂ ਹਨ। ਦੇਸ਼ਾਂ ਵਿਦੇਸ਼ਾਂ ਜਾਣ ਵਾਲੇ ਜਿਹੜੇ ਬੱਚੇ ਨੇ ਉਹ ਇੱਥੇ ਸਮੇਂ-ਸਮੇਂ ਮੁਤਾਬਕ ਆਉਂਦੇ ਆ ਤੇ ਉਹ ਵੀ ਅਰਦਾਸਾਂ ਕਰਾ ਕੇ ਜਾਂਦੇ ਨੇ ਤੇ ਮੁੜ ਕੇ ਜਦੋਂ ਮਹਾਰਾਜ ਦੀ ਖੁਸ਼ੀ ਹੁੰਦੀ ਹੈ ਦੇਸ਼ਾਂ ਵਿਦੇਸ਼ਾਂ ਸੈਰ ਕਰਕੇ ਦੁਬਾਰਾ ਫਿਰ ਆਉਂਦੇ ਆ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਮੱਸਿਆ ਜਿਹੜੀ ਆ, ਹਰ ਮੱਸਿਆ ਇਹ ਬੜੀ ਧੂਮ ਧਾਮ ਦੇ ਨਾਲ ਚਾਰ ਚੁਫੇਰੋਂ ਸੰਗਤਾਂ ਆਉਂਦੀਆਂ ਨੇ ਤੇ ਮੱਸਿਆ ਲੱਗਦੀ ਸਾਧ ਸੰਗਤ ਜੀ ਉਹ। ਇਸ ਕਰਕੇ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਹੈ।
ਇੱਥੇ ਜੋ ਬੀਆਬਾਨ ਜੰਗਲ ਇੱਕ ਝੜੀ ਦੇ ਰੂਪ 'ਚ ਹੁੰਦਾ ਸੀ ਤੇ ਇੰਨੀ ਸ਼ਰਧਾ ਸੀ ਸੰਗਤਾਂ ਦੀ ਵੀ ਚਾਰ ਚੁਫੇਰੇ ਇਲਾਕੇ 'ਚ ਸੰਗਤਾਂ ਇੱਥੇ ਆਉਂਦੀਆਂ ਸਨ।
ਆਪਣਾ ਬਾਕੀ ਆਪਾਂ ਇਤਿਹਾਸ ਦੀ ਗੱਲਬਾਤ ਕਰਾਵਾਂਗੇ।
ਸਮਾਂ ਆਇਆ, Guru ਘਰ ਬਣਿਆ। ਫਿਰ ਕਾਰ ਸੇਵਾ ਵਾਲੇ ਬਾਬਾ ਜੀਤ ਸਿੰਘ ਜੀ, ਜਿਨ੍ਹਾਂ ਨੇ ਇੱਥੇ ਅੱਜ ਤੋਂ ਤਕਰੀਬਨ ਤੀਹ ਪੈਂਤੀ ਸਾਲ ਪਹਿਲਾਂ ਜੋ ਸੇਵਾ ਚਲਾਈ, ਉਹਨਾਂ ਨੇ ਆ ਜਿਹੜੀ ਬਿਲਡਿੰਗ ਪਿੰਡ ਦੇ ਸਹਿਯੋਗ ਨਾਲ, ਪਿੰਡਾਂ ਹੋਰ ਪਿੰਡਾਂ ਇਲਾਕੇ ਦੇ ਸਹਿਯੋਗ ਨਾਲ ਸੇਵਾ ਕਰਕੇ Guru ਘਰ ਦੀ ਇਮਾਰਤ ਨੂੰ ਬਣਾਇਆ। ਤਾਂ ਨੇ ਉਹ ਰਲ ਮਿਲ ਕੇ ਸਹਿਯੋਗ ਨਾਲ ਬੜੇ ਵਧੀਆ ਢੰਗ ਨਾਲ ਇੱਥੇ ਸੇਵਾ ਨਿਭਾ ਰਹੇ ਆ। ਜੋ ਸਾਧ ਸੰਗਤ ਜੀ Guru ਮਹਾਰਾਜ ਦੀ ਕਿਰਪਾ ਨਾਲ ਬੜੇ ਸੋਹਣੇ ਢੰਗ ਨਾਲ ਸੇਵਾ ਕਰੀ ਜਾ ਰਹੇ ਨੇ। ਇਸੇ ਤਰ੍ਹਾਂ ਦਿਨ ਰਾਤ ਕਰਕੇ ਸੰਗਤਾਂ ਆਉਂਦੀਆਂ ਨੇ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਇੱਥੇ ਭਾਈ ਪਹੁੰਚੋ, ਆ ਕੇ Guru ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।